Nawanshsr Daily News ਤੋਂ ਤੇਜ ਪ੍ਰਕਾਸ਼ ਖਾਸਾ। ਬਲਾਚੌਰ ਔਰ ਨੂਰਪੁਰ ਰੋਡ ਦੇ ਉੱਤੇ ਭੱਦੀ ਆਂਦਾ ਵਿਚਾਲੇ ਇੱਕ 10 ਕਿਲੋਮੀਟਰ ਬਾਅਦ, ਉਸ ਤੋਂ ਬਾਅਦ ਘਾਟਾ ਇਹ ਸ਼ੁਰੂ ਹੋ ਜਾਂਦਾ ਆ। ਇਹ ਸਿੱਧਾ ਨੂਰਪੁਰ ਬੇਦੀ ਨੂੰ ਜਿਹੜਾ ਹੈਗਾ ਆ ਰਸਤਾ ਜੋੜਦਾ ਆ। ਇਸ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਸਾਨੂੰ ਮੈਸੇਜ ਆ ਰਹੇ ਸੀ, ਫੋਨ ਆ ਰਹੇ ਸੀ, ਵੀਡੀਓ ਵੀ ਆ ਰਹੇ ਸੀ। ਅਸੀਂ ਸੋਚਿਆ ਸੀ ਕਿ ਜਿੱਦਣ ਅਸੀਂ ਇੱਧਰ ਆਵਾਂਗੇ ਤਾਂ ਅਸੀਂ ਆਪ ਇਹਨੂੰ ਕਵਰੇਜ ਕਰਕੇ ਜਾਵਾਂਗੇ, ਕਿਉਂਕਿ ਪਾੜ ਜਿਹੜਾ ਹੈਗਾ ਆ ਪਿਛਲੇ 2 ਸਾਲ ਤੋਂ ਪਾੜ ਪਿਆ ਆ। ਤੁਸੀਂ ਦੇਖ ਸਕਦੇ ਤਾਜ਼ੀਆਂ ਤਸਵੀਰਾਂ ਦੇ ਵਿੱਚ, ਇੱਕ ਬਿਲਕੁਲ ਇੱਥੋਂ ਤੋਂ ਮੇਰੇ 10 ਗਜ ਦੂਰ ਤੇ ਆ ਤੇ ਇੱਕ ਥੋੜਾ ਜਿਹਾ 20-25 ਗਜ ਜਿਹੜਾ ਅਗਲੇ ਪਾਸੇ ਪਾੜ ਪਿਆ ਆ। ਇਸ ਵੱਲ ਪ੍ਰਸ਼ਾਸਨ ਔਰ ਜਿਹੜੀ ਸਰਕਾਰ ਜਿਹੜੀ ਹੈਗੀ ਬਿਲਕੁਲ ਧਿਆਨ ਨਹੀਂ ਦੇ ਰਿਹਾ। ਪਹਿਲਾਂ ਵੀ ਖਬਰਾਂ ਜ਼ਰੂਰ ਲੱਗੀਆਂ ਸੀ, ਪਰੰਤੂ ਇਸ ਦਾ ਕੋਈ ਅਸਰ ਨਹੀਂ ਹੋ ਰਿਹਾ ਉਹਨਾਂ ਤੇ। ਇਹ ਜਾਂ ਤਾਂ ਕੋਈ ਵੱਡਾ ਹਾਦਸਾ ਇੰਤਜ਼ਾਰ ਦੇ ਵਿੱਚ ਆ ਪ੍ਰਸ਼ਾਸਨ ਕਿ ਵੱਡਾ ਕੋਈ ਹਾਦਸਾ ਹੋ ਜਾਵੇ ਤਾਂ ਜਿਹਦੇ ਨਾਲ ਕੋਈ ਲੋਕਾਂ ਦੀ ਜਾਨ ਮਾਲ ਦਾ ਵੱਡਾ ਨੁਕਸਾਨ ਹੋਵੇ, ਇਹ ਦੇਖਣ ਜਾ ਰਿਹਾ। ਕਿਉਂਕਿ ਅਸੀਂ ਖਬਰਾਂ ਲਾਉਣ ਦਾ ਸਾਡਾ ਮਕਸਦ ਇਹ ਨਹੀਂ ਹੁੰਦਾ ਕਿ ਕਿਸੇ ਨੂੰ ਅਸੀਂ ਨੀਚਾ ਦਿਖਾਲਣਾ ਜਾਂ ਕਿਸੇ ਨੂੰ ਕੁਝ। ਸੱਚਾਈ ਜਿਹੜੀ ਹੈਗੀ ਆ, ਪਿਛਲੇ 2-2.5 ਸਾਲ ਤੋਂ ਜਿਹੜਾ ਹੈਗਾ ਆ, ਪਾੜ ਸਿੱਧਾ ਦਿਖ ਰਿਹਾ ਆ, ਉਹ ਢੇਗਾ ਡਿੱਗ ਚੁੱਕਾ ਆ। ਰਾਤ ਨੂੰ ਜਿਹੜਾ ਹੈਗਾ ਇੱਥੇ ਕਾਫੀ ਨੁਕਸਾਨ ਹੋਣ ਦਾ ਡਰ ਹੁੰਦਾ ਆ। ਦੋ ਗੱਡੀਆਂ ਬਿਲਕੁਲ ਨਹੀਂ ਲੰਘ ਸਕਦੀਆਂ। ਪਹਿਲਾਂ ਬੜਾ ਵਧੀਆ ਆਰਾਮ ਨਾਲ ਨਿਕਲਦੀਆਂ ਸੀ ਗੱਡੀਆਂ, ਕਿਉਂਕਿ ਇੱਕ ਪਾਸੇ ਜਾਨਵਰ ਵੀ ਹੁੰਦੇ ਆ। ਇੱਥੇ ਤੁਸੀਂ ਦੇਖ ਸਕਦੇ ਆ ਜਿਹੜੇ ਇਹਨਾਂ ਨੂੰ ਕੋਈ ਦਾਣਾ ਪਾਣੀ ਪਾਣ ਆਉਂਦੇ ਆ ਬਾਂਦਰਾਂ ਨੂੰ, ਇਹ ਤੁਸੀਂ ਦੇਖ ਸਕਦੇ ਆ ਕਿ ਇਹਨਾਂ ਲਈ ਉੱਥੇ ਜਗ੍ਹਾ ਸੀਗੀ, ਜਿਹੜੀ ਜਗ੍ਹਾ ਦੇ ਵੱਲ ਕਰਦੇ ਆ ਤਾਂ ਜਾਨਵਰ ਥੱਲੇ ਆਉਣ ਦਾ ਡਰ ਆ, ਤੇ ਜੇ ਉਰਲੇ ਪਾਸੇ ਕਰਦੇ ਆ ਤਾਂ ਫਿਰ ਬੰਦੇ ਦੀ ਜਾਨ ਦੇ ਵਿੱਚ ਜਿਹੜਾ ਖਤਰਾ। ਤੁਹਾਨੂੰ ਦਿਖਾ ਸਕਦੇ ਆ ਕਿ ਜਿਹੜਾ ਆਹ ਦੇਖ ਸਕਦੇ ਆ ਤੁਸੀਂ ਕਿ ਪਾੜ ਕਿੰਨਾ ਡੂੰਘਾ ਇਹ ਪਿਆ ਆ। ਰੋਡ ਬਿਲਕੁਲ ਟੁੱਟ ਚੁੱਕੀ ਆ, ਰੋਡ ਜਿਹੜੀ ਸੀਗੀ, ਰੋਡ ਬਿਲਕੁਲ ਟੁੱਟ ਚੁੱਕੀ ਆ, ਤੇ ਜਿਹੜਾ ਅੱਗੇ ਇਹਦੇ ਰੋਕ ਸੀਗੀ, ਉਹ ਬਿਲਕੁਲ ਵਹਿ ਚੁੱਕਿਆ ਆ। ਇਸ ਦੇ ਵੱਲ ਧਿਆਨ ਨਹੀਂ ਕੋਈ ਦੇ ਰਿਹਾ। ਇਹੀ ਅਸੀਂ ਚੀਜ਼ ਅੱਜ ਦਿਖਾਣ ਆਏ ਸੀਗੇ। ਜੁੜੇ ਰਹੋ Nawanshsr Daily News ਦੇ ਨਾਲ, ਤੁਹਾਨੂੰ ਤਾਜ਼ੀਆਂ ਤੇ ਸੱਚੀਆਂ ਖਬਰਾਂ ਦਿਖਾਉਂਦੇ ਰਵਾਂਗੇ। ਦੋ ਜਗ੍ਹਾ ਖਾਰ ਪਈ ਹੋਈ ਆ, ਤੁਸੀਂ ਦੇਖ ਸਕਦੇ ਆ। ਦੂਜੀ ਜਗ੍ਹਾ ਤੁਹਾਨੂੰ ਦਿਖਾ ਰਹੇ ਆ ਕਿ ਉਸ ਤੋਂ ਸਿਰਫ 20-25 ਗਜ ਥੋੜੇ ਜਿਹਾ ਭੱਦੀ ਵਾਲੇ ਪਾਸੇ ਨੂੰ ਫੇਰ ਖਾਰ ਪਈ ਵੀ ਆ। ਇੱਥੇ ਵੀ ਉਹੀ ਮੰਜ਼ਰ ਆ, ਇੱਥੇ ਵੀ ਖਤਰਾ ਬਣਿਆ ਰਹਿੰਦਾ ਹੈ। ਰਾਤ ਦੇ ਸਮੇਂ ਦੇ ਉੱਤੇ ਤਾਂ ਬਿਲਕੁਲ ਧਿਆਨ ਨਾਲ ਗੱਡੀਆਂ ਲੰਘਾਉਣੀਆਂ ਪੈਂਦੀਆਂ ਹਨ। ਤੁਸੀਂ ਤਾਜ਼ੀਆਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਥੇ ਹਾਲਾਤ ਬਣੇ ਹੋਏ ਹਨ। ਪ੍ਰਸ਼ਾਸਨ ਬਿਲਕੁਲ ਕੁੰਭਕਰਨੀ ਨੀਂਦ ਸੁੱਤਾ ਪਿਆ ਆ, ਜਿਸ ਦੀ ਮੈਂ ਤਾਜ਼ੀਆਂ ਮਿਸਾਲ ਜਿਹੜੀ ਹੈਗੀ ਆ ਤੁਹਾਨੂੰ ਦਿਖਾ ਰਹੇ ਆ ਕਿ ਜਿਹੜਾ ਬਰਸਾਤ ਤੋਂ ਪਹਿਲਾਂ ਪਹਿਲਾਂ ਇਹਨੂੰ ਠੀਕ ਕਰਨਾ ਚਾਹੀਦਾ ਸੀ, ਇਸ ਨੂੰ ਠੀਕ ਨਹੀਂ ਕੀਤਾ ਗਿਆ। ਦੱਸਣਾ ਚਾਹੁੰਦੇ ਆ ਕਿ ਜਿਸ ਵੇਲੇ ਦੋ ਗੱਡੀਆਂ ਇੱਥੇ ਲੰਘਦੀਆਂ ਤਾਂ ਉਹਨਾਂ ਨੂੰ ਕਿੰਨਾ ਕੁ ਇੱਥੇ ਤੇ ਉਹ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਆ। ਤੁਸੀਂ ਦੇਖ ਸਕਦੇ ਆ ਤਾਜ਼ੀਆਂ ਤਸਵੀਰਾਂ ਦੇ ਵਿੱਚ ਕਿੰਨਾ ਕੁ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਹੈ। ਰੋਜ਼ਾਨਾ ਜਿਹੜੇ ਹੈਗੇ ਆ ਇੱਥੋਂ ਲੋਕ ਜਿਹੜੇ ਆਉਂਦੇ ਆ, ਡਰ ਕੇ ਆਉਂਦੇ ਆ, ਕਿਉਂਕਿ ਇੱਧਰ ਜਿਹੜੇ ਕਈ ਲੋਕ ਅਣਜਾਣ ਹੁੰਦੇ ਹਨ, ਉਹਨਾਂ ਨੂੰ ਇਹ ਡਰ ਲੱਗਿਆ ਰਹਿੰਦਾ ਹੈ ਕਿ ਇੱਥੇ ਕਿਤੇ ਨਾ ਕਿਤੇ ਵੱਡਾ ਹਾਦਸਾ ਹੋਣ ਦਾ ਡਰ ਰਹਿੰਦਾ ਆ। ਅਸੀਂ ਖੜੇ ਹਾਂ ਜੀ ਬਲਾਚੌਰ-ਨੂਰਪੁਰ ਬੇਦੀ ਰੋਡ ਦੇ ਉੱਤੇ, ਜਿੱਥੇ ਇੱਕ ਭੱਦੀ ਤੋਂ ਜਿਹੜਾ ਹੈਗਾ ਘਾਟੇ ਨੂੰ ਰਸਤਾ ਚੜ੍ਹਦਾ ਆ। ਉੱਥੇ ਪਿਛਲੇ ਕਈ ਦਿਨਾਂ ਤੋਂ ਲੋਕਾਂ ਦੀਆਂ ਕਾਲਾਂ ਆ ਰਹੀਆਂ ਸੀਗੀਆਂ ਕਿ ਇੱਥੇ ਇੱਕ ਵੱਡਾ ਹਾਦਸਾ ਹੋਣ ਦਾ ਅੰਦੇਸ਼ਾ ਬਣਿਆ ਹੋਇਆ ਹੈ। ਤੁਸੀਂ ਦੇਖ ਸਕਦੇ ਆ ਤਾਜ਼ੀਆਂ ਤਸਵੀਰਾਂ ਦੇ ਵਿੱਚ, ਇਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਹੈਗਾ ਆ ਇੱਕ ਪਾਸੇ ਪਾੜ ਪਿਆ ਆ ਤੇ ਇਸ ਵੱਲ ਪ੍ਰਸ਼ਾਸਨ ਜਾਂ ਸਰਕਾਰ ਵੱਲੋਂ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ, ਜਾਂ ਲੱਗਦਾ ਹੈ ਕਿ ਕਿਸੇ ਵੱਡੇ ਹਾਦਸੇ ਦੀ ਇੰਤਜ਼ਾਰ ਦੇ ਵਿੱਚ ਵਿਭਾਗ ਬੈਠਾ ਆ, ਜਦੋਂ ਕਿ ਇਸ ਨੂੰ ਬਰਸਾਤ ਪੈਣ ਤੋਂ ਪਹਿਲਾਂ ਪਹਿਲਾਂ ਇਹਨੂੰ ਠੀਕ ਕਰਨਾ ਚਾਹੀਦਾ ਸੀ। ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ। ਤੁਸੀਂ ਤਾਜ਼ੀਆਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਆ ਕਿ ਇਸ ਵੱਲ ਬਿਲਕੁਲ ਧਿਆਨ ਨਹੀਂ ਦਿੱਤਾ ਜਾ ਰਿਹਾ। ਤਾਂ ਇੱਥੇ ਜਿਸਲੇ ਰੋਜ਼ਾਨਾ ਹਜ਼ਾਰਾਂ ਹੀ ਗੱਡੀਆਂ ਜਿਹੜੀਆਂ, ਬੱਸਾਂ, ਸਵਾਰੀਆਂ, ਹੋਰ ਲੋਕ ਜਿਹੜੇ ਲੰਘ ਕੇ ਜਾਂਦੇ ਆ ਮੋਟਰਸਾਈਕਲ, ਸਕੂਟਰਾਂ ਤੇ, ਉਹ ਵੀ ਡਰ ਡਰ ਕੇ ਇੱਥੋਂ ਲੰਘਦੇ ਆ। ਇਹ ਬਿਲਕੁਲ ਭੱਦੀ ਤੋਂ ਲਗਭਗ ਜਿਸਲੇ ਉੱਪਰ ਚੜ੍ਹਦੇ ਆ ਤਾਂ 2 ਕਿਲੋਮੀਟਰ ਦੀ ਦੂਰੀ ਦੇ ਉੱਤੇ ਇਹ ਪਾੜ ਪਏ ਨੂੰ ਲਗਭਗ 2 ਤੋਂ 3 ਸਾਲ ਹੋਣ ਲੱਗੇ ਆ, ਜਿਸ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ।
ਨੂਰਪੁਰ ਬੇਦੀ ਤੋਂ ਹਾਂ। ਮੈਂ ਅੱਜ ਜਦੋਂ ਨੂਰਪੁਰ ਬੇਦੀ ਤੋਂ ਬਲਾਚੌਰ ਨੂੰ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਇਹ ਭੱਦੀ ਦੇ ਲਾਗੇ ਘਾਟੇ ਦੇ ਵਿੱਚ ਨਾ ਰੋਡ ਕਾਫੀ ਇੱਕ ਸਾਈਡ ਤੋਂ ਟੁੱਟਿਆ ਹੋਇਆ, ਜਿੱਥੇ ਕਿ ਰਾਤ ਦੇ ਟਾਈਮ ਕੋਈ ਵੀ ਗੱਡੀ ਡਿੱਗ ਸਕਦੀ ਹੈ ਔਰ ਕਿਸੇ ਦਾ ਵੀ ਜਾਨੀ ਨੁਕਸਾਨ ਤਾਂ ਹੋਣਾ ਹੋਣਾ, ਨਾਲ ਮਾਲੀ ਨੁਕਸਾਨ ਵੀ ਹੋਏਗਾ। ਇਹ ਸਾਡੀ ਸਰਕਾਰਾਂ ਨੂੰ ਚਾਹੀਦਾ ਜਾਂ PW department ਜਿਹਦੇ ਵੀ ਰੋਡ ਅੰਡਰ ਆਉਂਦੇ ਆ, ਉਹਨਾਂ ਨੂੰ ਇਹ ਚਾਹੀਦਾ ਕਿ ਇਸ ਰੋਡ ਨੂੰ ਠੀਕ ਕਰਵਾਇਆ ਜਾਵੇ। ਬਰਸਾਤ ਦਾ ਮੌਸਮ ਹੈ, ਬਰਸਾਤ ਦੇ ਮੌਸਮ ਦੇ ਵਿੱਚ ਸੜਕਾਂ ਨੂੰ ਖਾਰ ਪੈ ਜਾਂਦੀ ਹੈ ਤੇ ਡੰਗੇ ਲੱਗਣੇ ਦੀ ਜ਼ਰੂਰਤ ਹੈ, ਜਿਹਦੇ ਨਾਲ ਤਾਂ ਕਿ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ।
ਤੁਸੀਂ ਅਕਸਰ ਲੰਘ ਕੇ ਜਾਂਦੇ ਆ ਇੱਥੋਂ?
ਮੈਂ ਤਕਰੀਬਨ ਹਫ਼ਤੇ ਦੇ ਵਿੱਚ ਇੱਕ ਜਾਂ ਦੋ ਚੱਕਰ ਇੱਧਰ ਮਾਰਦਾ ਜੀ, ਤੇ ਇਹ ਪਿਛਲੇ ਕਾਫੀ ਦਿਨਾਂ ਤੋਂ ਹੀ ਦੇਖ ਰਿਹਾ, ਜਦੋਂ ਤੋਂ ਬਾਰਿਸ਼ ਹੋਈ ਹੈ ਰੋਡ ਇੱਥੋਂ ਕਾਫੀ ਟੁੱਟਿਆ ਹੋਇਆ।
ਡਰ ਵੀ ਲੱਗਦਾ ਇੱਥੋਂ ਜਿਸ ਲੰਘਦੇ ਆ?
ਡਰ ਜਦੋਂ ਰਾਤ ਨੂੰ ਲੱਗਦਾ, ਡਰ ਤਾਂ ਲੱਗਦਾ ਜੀ, ਅਗਰ ਗੱਡੀ ਆ ਬਰਾਬਰ ਆ ਕੇ ਕੋਈ ਪਾਸ ਹੁੰਦੀ ਹੈ ਤਾਂ ਦੂਜੀ ਗੱਡੀ ਡਿੱਗਣ ਦਾ ਡਾਊਟ ਰਹਿੰਦਾ ਹੈ।